ਜਗਰਾਉਂ Punjabi Trader ਕਤਲ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਚੁੱਕਿਆ ਹੈ ਤੇ ਜਿਸ ਦੇ ਵਿੱਚ ਸਾਰੀ ਦੀ ਸਾਰੀ ਗਲਤੀ ਜਸਕੀਰਤ ਯਾਨੀ ਕਿ Punjabi Trader ਦੀ ਦੱਸੀ ਜਾ ਰਹੀ ਹੈ, ਕਿਉਂਕਿ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜਸਕੀਰਤ ਦੇ ਕਾਤਲਾਂ ਵੱਲੋਂ ਲਾਈਵ ਆਇਆ ਜਾਂਦਾ ਤੇ ਦੱਸਿਆ ਜਾਂਦਾ ਹੈ ਕਿ ਜਸਕੀਰਤ ਉਹਨਾਂ ਨੂੰ ਡੇਲੀ ਵਾਈਜ਼ ਟੌਰਚਰ ਕਰਦਾ ਸੀ ਤੇ ਪਿਸਤੌਲ ਦਿਖਾ ਕੇ ਲੰਘਦਾ ਸੀ ਤੇ ਜਿਸ ਤੋਂ ਤੰਗ ਆ ਕੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਸੋਸ਼ਲ ਮੀਡੀਆ ਤੇ ਲੋਕ ਇਹਨਾਂ ਕਾਤਲਾਂ ਦੀ ਵੀਡੀਓ ਦੇ ਨਾਲ ਕਾਫੀ ਹੱਦ ਤੱਕ ਸਹਿਮਤ ਵੀ ਹੋ ਰਹੇ ਨੇ ਤੇ ਜਸਕੀਰਤ ਨੂੰ ਹੀ ਨੈਗੇਟਿਵ ਕਮੈਂਟ ਕਰ ਰਹੇ ਨੇ। ਪਰ ਅਸਲ ਦੇ ਵਿੱਚ ਜੋ ਜਸਕੀਰਤ ਨੇ ਸਭ ਤੋਂ ਵੱਡੀ ਗਲਤੀ ਕੀਤੀ ਸੀ, ਉਹ ਕੀਤੀ ਸੀ ਤਰੱਕੀ ਕਰਕੇ। ਸ਼ਾਇਦ ਉਹ ਇਸ ਗੱਲ ਨੂੰ ਨਹੀਂ ਸੀ ਜਾਣਦਾ ਵੀ ਤਰੱਕੀ ਹੀ ਅੱਜ ਦੇ ਟਾਈਮ ਵੈਰੀ ਬਣ ਜਾਂਦੀ ਹੈ। ਤੇ ਜਸਕੀਰਤ ਤੇ ਉਸਦੇ ਪਰਿਵਾਰ ਚੋਂ ਕਿਸੇ ਵੀ ਮੈਂਬਰ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਪਰਿਵਾਰ ਇਹਨਾਂ ਲੜਾਈ ਝਗੜਿਆਂ ਤੋਂ ਕਾਫੀ ਜ਼ਿਆਦਾ ਦੂਰ ਸੀ। ਤੇ ਜਸਕੀਰਤ ਦੇ ਕਤਲ ਤੋਂ ਬਾਅਦ ਵੀ ਪਰਿਵਾਰ ਨੇ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਵਾਲੀ ਸਟੇਟਮੈਂਟ ਨਹੀਂ ਦਿੱਤੀ ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਆਪਣੇ ਪੁੱਤ ਦੇ ਇਨਸਾਫ ਦੀ ਮੰਗ ਕਰੀ ਹੈ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਜਸਕੀਰਤ ਨੂੰ ਇਨਸਾਫ ਮਿਲੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।